ਜੀ ਬਾਰੇ ਤੇ ਇਹ ਕਿ ਬਹੁਤ ਮਿਹਰਬਾਨੀ ਸਿੰਘ ਸਾਹਿਬਾਨ ਨੇ ਮੇਰੇ ਤੇ ਮੌਕਾ ਦਿੱਤਾ ਸਾਨੂੰ ਇੱਥੇ ਸੇਵਾ ਕਰਨ ਦਾ ਤੇ ਬਹੁਤ ਬਹੁਤ ਮਿਹਰਬਾਨੀ ਹੋ ਰਹੀ ਹੈ ਤੇ ਦਿਲ ਤੋਂ ਇੱਕ ਬੋਝ ਰਿਹਾ ਹੈ ਕਿ ਸਾਤੂ ਕੋਈ ਗਲਤੀ ਜੇ ਹੋਈ ਹੈ ਤੇ ਉਹਦੀ ਪ੍ਰਗਿਆਨਕੀ ਉਪਰ ਗੁਰੂ ਮਹਾਰਾਜ ਨੇ ਦਿੱਤੀ ਹੈ ਰਵਿੰਦਰ ਉਹਨਾਂ ਦੀ ਸ਼ਾਮੀ ਇੱਕ ਸਟੇਟਮੈਂਟ ਆਈ ਕਿ ਕੱਲ ਜੇ ਤੁਸੀਂ ਸੁਖਵੀਰ ਸਿੰਘ ਬਾਦਲ ਵਾਲੀ ਗੱਲ ਕੀਤੀ ਹੈ ਕਿ ਉਹ ਪੂਰ ਮਰੋੜ ਕੇ ਜਿਹੜੀ ਗੱਲਬਾਤ ਪੇਸ਼ ਨਹੀਂ ਨਹੀਂ ਤੋੜ ਮਰੋੜ ਕੇ ਤਾਂ ਹਮਨਾ ਮੈਂ ਐਕਸਪਲੇਨ ਨਹੀਂ ਕਰ ਸਕਿਆ ਜੀ ਕਿਉਂਕਿ ਅਸੀਂ ਜਿਹੜੀ ਹੈਗੀ ਹੈ ਇਹ ਉਹ ਸੱਤ ਮੈਂਬਰੀ ਕਮੇਟੀ ਜੋ ਪੱਤੀ ਕਰੇਗੀ ਉਹਦੇ ਚੋਂ ਜਿਹੜਾ ਚੁਣਿਆ ਉਹ ਜੋ ਕਰੇਗਾ ਉਥੇ ਇਸ ਤਰ੍ਹਾਂ ਲਾਰੇ ਨੇ ਜਿਵੇਂ ਵੀ ਮੈਂ ਹੱਕ ਦੀ ਹੋ ਗਿਆ ਵੀ ਸੁਖਵੀਰ ਜੋ ਮਰਜ਼ੀ ਕਰੇ ਉਹਦੇ ਨੇ ਉਹਦੇ ਨਾਲ ਇਹ ਮੈਂ ਇਹਨੂੰ ਕਹਿਆ ਸੀ ਕਿ 27 ਸੱਤ ਮੈਂਬਰੀ ਜਿਹੜੀ ਕਮੇਟੀ ਹੈ ਉਹ ਜੋ ਫੈਸਲਾ ਕਰੇਗੀ ਉਹ ਜਦੋਂ ਭਰਤੀ ਸ਼ੁਰੂ ਕਰੇਗੀ ਉਹ ਭਰਤੀ ਤੋਂ ਬਾਅਦ ਜਿਹਨੂੰ ਕੋਈ ਚੁਣਨਗੇ ਉਹਦਾ ਕਿਤੇ ਦਾ ਸਵਾਲ ਇਹੀ ਹੈ ਮੰਨ ਲਓ ਸੱਤ ਮੈਂਬਰ ਦੀ ਭਰਤੀ ਹੋ ਜਾਂਦੀ ਹੈ ਭਰਤੀ ਤੋਂ ਬਾਅਦ ਫਿਰ ਸੁਖਵੀਰ ਬਾਦ ਲਾਜਦੇ ਤੁਸੀਂ ਉੱਤੇ ਜਿਵੇਂ ਮੈਂ ਕਿਹਾ ਸੀਗਾ ਉੱਤੇ ਕੋਈ ਗੱਲ ਦੀ ਨਹੀਂ ਉੱਤੇ ਜੇ ਕੋਈ ਜੇ ਸਿੰਘ ਸਾਹਿਬਾਨ ਨਾਲ ਰਲੂ ਕਰਨਗੇ ਜੀ ਜੇ ਸਿੰਘ ਸਾਹਿਬਾਨ ਨਾਲ ਰਲੂ ਕਰਨਗੇ ਫੈਸਲਾ ਨਹੀਂ ਸੀ ਕਹਿ ਨਹੀਂ ਸਕਦੇ ਨਹੀਂ ਜਿਹਨੂੰ ਮਰਜ਼ੀ ਕੋਈ ਚੁਣਦਾ ਹੈ ਬਲਵਸਤਰਾ ਨਾਲ ਇਹ ਕੀ ਜੇ ਇਸ ਨਾਲ ਕੋਈ ਨਹੀਂ ਛੱਡੇ ਬੰਨੋ ਕੋਈ ਨਹੀਂ ਹੋਏਗੀ ਅਗਲੇ ਜਨਿਸਾ ਵਾਂਨੇ ਜਿਵੇਂ ਪਹਿਲਾਂ ਸ਼ੁਰੂ ਕੀਤਾ ਸੀ ਕਿ ਤੁਸੀਂ ਬਹੁਤ ਮਾੜੀ ਗੱਲ ਕੀਤੀ ਹੈ ਜਿਹੜੇ ਲੋਕਾਂ ਨੇ ਉਹ ਬਹੁਤ ਪੰਜਾਹ ਦਾ ਨੁਕਸਾਨ ਹੋਇਆ ਜੀ ਉਹ ਕੋਈ ਕਹੇ ਸੀ ਗੱਲ ਕਰਨਗੇ ਤਾਂ ਬਕਰੀ ਗੱਲ ਹੈ ਤੇ ਸਾਡੇ ਵੱਲੋਂ ਮੇਰੇ ਖਿਆਲ ਹੈ ਇਹ ਇਤਰਾਜ਼ ਨਹੀਂ ਹੋਣਾ ਚਾਹੀਦਾ ਮਤਲਬ ਇੱਕ ਲਾਈਨ ਦੇ ਵਿੱਚ ਗੱਲ ਹੈ ਜਿਹੜਾ ਵੀ ਪ੍ਰਧਾਨ ਬਣਦਾ ਹੈ ਸੱਤ ਮੈਂਬਰੀ ਕਮੇਟੀ ਦੇ ਚੋਣ ਤੋਂ ਬਾਅਦ ਉਹ ਤਾਂ ਉਹ ਤਾਂ ਕੁਦਰਤੀ ਹੈ ਜੀ ਮੈਂ ਤਾਂ ਮੈਂ ਤਾਂ ਬੱਸ ਇਹ ਛੱਡ ਹੀ ਰਿਹਾ ਪੋਲਿਟਿਕਸ ਇਸ ਤੋਂ ਬਾਅਦ ਤੇ ਲੋਕਾਂ ਨੂੰ ਪ੍ਰਵਾਨ ਹੋਏਗੇ ਹੋਗਾ ਕਿ ਅੱਜ ਤੋਬਾ ਪੋਲਿਟਿਕਸ ਤੋਂ ਨਹੀਂ ਜੀ ਤੋਂ ਬਾਅਦ ਨਹੀਂ ਸੇਵਾ ਤੋਂ ਬਾਅਦ ਉਹ ਕਰਾਂਗੇ ਟਾਈਮ ਦੇਵਾਂਗੇ ਤੁਹਾਨੂੰ ਠੀਕ ਹੈ ਬਹੁਤ ਧੰਨਵਾਦ ਜੀ ਬਾਰੇ ਤੇ ਇਹ ਕਿ ਬਹੁਤ ਮਿਹਰਬਾਨੀ ਸਿੰਘ ਸਰਬੰਨ ਨੇ ਮੇਰੇ ਤੇ ਮੌਕਾ ਦਿੱਤਾ ਸਾਨੂੰ ਇਹ ਤੇ ਸੇਵਾ ਕਰਨ ਦਾ ਤੇ ਬਹੁਤ ਬਹੁਤ ਮਿਹਰਬਾਨੀ ਹੋ ਰਹੀ ਹੈ ਤੇ ਦਿਲ ਤੋਂ ਇੱਕ ਬੋਝ ਰਿਹਾ ਹੈ ਕਿ ਸਾਤੋਂ ਕੋਈ ਗਲਤੀ ਜੇ ਹੋਈ ਹੈ ਤੇ ਉਹਦੀ ਪ੍ਰਗਿਆਨਿਕ ਗੁਰੂ ਮਹਾਰਾਜ ਨੇ ਦਿੱਤੀ ਹੈ ਰਵਿੰਦਰ ਨਾਦੀ ਸ਼ਾਮ ਵੀ ਇੱਕ ਸਟੇਟਮੈਂਟ ਆਈ ਕਿ ਕੱਲ ਜਿਹੜਾ ਤੁਸੀਂ ਸੁਖਵੀਰ ਸਿੰਘ ਬਾਦਲਵਾਲੀ ਗੱਲ ਕੀਤੀ ਹੈ ਕਿ ਉਹ ਤੋਰ ਮੋੜ ਕੇ ਜਿਹੜੀ ਗੱਲਬਾਤ ਪੇਸ਼ ਨਹੀਂ ਨਹੀਂ ਤੋਰ ਮੋੜ ਕੇ ਤਾਂ ਹਮਨਾ ਮੈਂ ਐਕਸਪਲੇਨ ਨਹੀਂ ਕਰ ਸਕਦਾ ਜੀ ਕਿਉਂਕਿ ਅਤੇ ਜਿਹੜੀ ਹੈਗੀ ਹੈ ਇਹ ਉਹ ਸੱਤ ਮੈਂਬਰੀ ਕਮੇਟੀ ਜੋ ਪੱਤੀ ਕਰੇਗੀ ਉਹਦੇ ਚੋਂ ਜਿਹੜਾ ਚੁਣਿਆ ਹੈ ਉਹ ਜੋ ਕਰੇਗਾ ਉਥੇ ਇਤਨਾ ਲਾਰੇ ਨੇ ਜਿਵੇਂ ਵੀ ਮੈਂ ਹੱਕ ਦੀ ਹੋ ਗਿਆ ਵੀ ਸੁਖਵੀਰ ਜੋ ਮਰਜ਼ੀ ਕਰੇ ਉਹਦੇ ਨੇ ਉਹਦੇ ਨਾਲ ਇਹ ਮੈਂ ਉਹਨੂੰ ਕਹਿੰਸੀ ਕਿ ਸਤ ਮੈਂਬਰੀ ਜਿਹੜੀ ਕਮੇਟੀ ਹੈ ਉਹ ਜੋ ਫੈਸਲਾ ਕਰੇਗੀ ਉਹ ਜਦੋਂ ਭਰਤੀ ਸ਼ੁਰੂ ਕਰੇਗੀ ਉਹ ਭਰਤੀ ਤੋਂ ਬਾਅਦ ਜਿਹਨੂੰ ਕੋਈ ਚੁਣਨਗੇ ਉਹਦਾ ਕੀ ਤੁਸੀਂ ਦਾ ਸਵਾਲ ਇਹੀ ਹੈ ਮੰਨ ਲਓ ਸਤ ਮੈਂਬਰੀ ਕੀ ਹੋ ਜਾਂਦੀ ਭਰਤੀ ਤੋਂ ਬਾਅਦ ਫਿਰ ਸੁਖਵੀਰ ਬਾਦ ਲਾਉਂਦੇ ਤੁਸੀਂ ਉਹ ਤੇ ਜਿ ਮੈਂ ਕਿਹਾ ਸੀਗਾ ਉਹ ਤੇ ਕੋਈ ਗੱਲ ਦੀ ਨਹੀਂ ਉਹਦੇ ਚ ਜੇ ਕੋਈ ਜੇ ਸਿੰਘ ਸਾਹਿਬਾਨ ਨਾਲ ਉਹ ਕਰਨਗੇ ਜੀ ਜੇ ਸਿੰਘ ਸਾਹਿਬਾਨ ਨਹੀਂ ਲਾਉਂਨੇ ਕਰਨਗੇ ਫਿਰ ਦਾ ਨਹੀਂ ਕਹਿ ਨਹੀਂ ਸਕਦੇ ਨਹੀਂ ਜਿਹਨੂੰ ਮਰਜ਼ੀ ਕੋਈ ਚਲਦਾ ਹੈ ਹਮੇਸ਼ਾ ਤਾਂ ਇਹ ਕੀ ਜੇ ਪリーズ ਬਰਾਦਰ ਕੋਈ ਨਹੀਂ ਛੱਡੇ ਬੰਨੋ ਕੋਈ ਨਹੀਂ ਹੋएगी ਅਗਰ ਸਿੰਘ ਸਾਹਿਬਾਨ ਨੇ ਜਿਵੇਂ ਪਹਿਲਾਂ ਸ਼ੁਰੂ ਚ ਕੀਤਾ ਸੀ ਕਿ ਤੁਸੀਂ ਬਹੁਤ ਮਾੜੀ ਗੱਲ ਕੀਤੀ ਹੈ ਜਿਹੜੇ ਲੋਕ ਨੇ ਉਹ ਉਹ ਤੋਂ ਪੰਥਰ ਨੁਕਸਾਨ ਹੋਇਆ ਜੀ ਉਹ ਦੋਈ ਕਹੇ ਸੀਗਾ ਤੇ ਗੱਲ ਕਰਨਗੇ ਤਾਂ ਬਕਰੀ ਗੱਲ ਹੈ ਤੇ ਸਾਡੇ ਵੱਲੋਂ ਮੇਰੇ ਖਿਆਲ ਹੈ ਇਹ ਇਤਰਾਜ਼ ਨਹੀਂ ਹੋਣਾ ਚਾਹੀਦਾ مطلب ਇੱਕ ਲਾਈਨ ਦੇ ਵਿੱਚ ਗੱਲ ਹੈ ਜਿਹੜਾ ਵੀ ਪ੍ਰਧਾਨ ਬਣਦਾ ਹੈ ਸੱਤ ਮੈਂਬਰੀ ਕਮੇਟੀ ਦੇ ਚੋਣ ਤੋਂ ਬਾਅਦ ਉਹਨੂੰ ਤੁਸੀਂ ਉਹ ਤਾਂ ਉਹ ਤਾਂ ਕੁਦਰਤੀ ਹੈ ਜੀ ਮੈਂ ਤਾਂ ਮੈਂ ਤਾਂ ਬੈਠੇ ਛੱਡ ਹੀ ਰਿਹਾ ਪੋਲਿਟਿਕਸ ਅੱਜ ਤੋਂ ਬਾਅਦ ਤਾਂ ਜਿੱਤਰ ਲੋਕਾਂ ਨੂੰ ਪ੍ਰਵਾਨ ਹੋਏਗੇ ਹੋਗਾ ਤੁਸੀਂ ਅੱਜ ਤੋਂ ਬਾਅਦ ਪੋਲਿਟਿਕਸ ਤੋਂ ਨਹੀਂ ਜੀ ਤੁਹਾਡੀ ਸੇਵਾ ਤੋਂ ਬਾਅਦ ਸੇਵਾ ਤੋਂ ਬਾਅਦ ਉਹ ਕਰਾਂਗੇ ਟਾਈਮ ਦੇਵਾ ਕੇ ਤੁਹਾਨੂੰ ਠੀਕ ਹੈ ਬਹੁਤ ਧੰਨਵਾਦ